ਇਹ ਗੱਲਾਂ ਤਾਂ ਇੱਕ ਪਾਸੇ, ਪਰ ਜਿਹੜਾ ਵਿਰੋਧ ਹੈ ਲਗਾਤਾਰ ਜਾਰੀ। ਆਖਿਰ ਇਸ ਵਿਰੋਧ ਦੇ ਕਾਰਨ ਕੀ ਨੇ? ਤਾਂ ਇਸ ਵਿਰੋਧ ਦੇ ਕਾਰਨਾਂ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਤਾਂ ਦੇਖੋ, ਉਹੀ ਜਿਹੜੀਆਂ ਚੀਜ਼ਾਂ ਨੇ, ਕਿਸਾਨ ਜਿਹੜੇ ਨੇ ਉਹਨਾਂ ਵੱਲੋਂ ਲਗਾਤਾਰ ਰਹੀਆਂ ਇਹੀ ਚੀਜ਼ਾਂ ਕਹੀਆਂ ਜਾ ਰਹੀਆਂ ਸੀ ਕਿ ਜਦੋਂ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ ਤਾਂ ਦਿੱਲੀ ਸਾਨੂੰ ਜਾਣ ਨਹੀਂ ਦਿੱਤਾ ਗਿਆ। ਤਾਂ ਕਿਤੇ ਨਾ ਕਿਤੇ ਬੀਜੇਪੀ ਯਾਨੀ ਕਿ ਇੱਥੇ ਮੋਦੀ ਸਰਕਾਰ ਦਾ ਪੂਰਾ ਪੂਰਾ ਜਿਹੜਾ ਵਿਰੋਧ ਹੈ ਉਹ ਹੋ ਰਿਹਾ ਹੈ। ਇੱਥੇ ਸਿਰਫ ਬੀਜੇਪੀ ਦਾ ਹੀ ਆਪਾਂ ਨਹੀਂ ਕਹਿ ਸਕਦੇ, ਬਲਕਿ ਜਿਹੜੀ ਸਾਰੀਆਂ ਪਾਰਟੀਆਂ ਨੇ ਉਹਨਾਂ ਦਾ ਵੀ ਜਿਹੜਾ ਵਿਰੋਧ ਹੈ ਆਪੋ ਆਪਣੇ ਤਰੀਕਿਆਂ ਦੇ ਨਾਲ ਲੋਕ ਕਰ ਰਹੇ ਨੇ। ਪਰ ਫਿਲਹਾਲ ਦੀ ਘੜੀ ਇਹ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਜਿਹੜੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਪਰਨੀਤ ਕੌਰ ਨੇ, ਉਹਨਾਂ ਦਾ ਇੱਥੇ ਵਿਰੋਧ ਹੋਇਆ ਸੀ ਤੇ ਵਿਰੋਧ ਇੰਨਾ ਜ਼ਿਆਦਾ ਭਖ ਗਿਆ ਸੀ ਕਿ ਇਸ ਵਿਰੋਧ ਦੇ ਚੱਲਦਿਆਂ ਇੱਕ ਜਿਹੜਾ ਬਜ਼ੁਰਗ ਨੇ ਉਹਨਾਂ ਦੀ ਜਿਹੜੀ ਮੌਤ ਵੀ ਇੱਥੇ ਹੋ ਗਈ ਸੀ। ਤਾਂ ਦੇਖੋ, ਚੋਣਾਂ ਹੁਣ ਨਜ਼ਦੀਕ ਨੇ ਤੇ ਚੋਣਾਂ ਦੇ ਚੱਲਦਿਆਂ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹਨਾਂ ਚੋਣ ਪ੍ਰਚਾਰਾਂ ਦੇ ਵਿੱਚ ਜਿਹੜੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਲੀਡਰ ਨੇ, ਇਹਨਾਂ ਨੂੰ ਵੀ ਬਹੁਤ ਜ਼ਿਆਦਾ ਜਿਹੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲੋਕ ਜਾਂ ਕਿਸਾਨ ਜਿਹੜੇ ਨੇ ਉਹ ਆਪੋ ਆਪਣੇ ਤਰੀਕਿਆਂ ਦੇ ਨਾਲ ਹੁਣ ਇਹਨਾਂ ਤੋਂ ਗੱਲਾਂ ਮਨਵਾਉਣ ਦੇ ਲਈ ਲੱਗੇ ਹੋਏ ਨੇ ਤੇ ਆਪਣੀਆਂ ਜਿਹੜੀ ਮੁਸ਼ਕਿਲਾਂ ਨੇ ਉਹ ਸਾਹਮਣੇ ਵੀ ਰੱਖ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਮੁਸ਼ਕਿਲਾਂ ਇੰਨੀਆਂ ਜ਼ਿਆਦਾ ਲੋਕ ਸਾਹਮਣੇ ਤਾਂ ਰੱਖਦੇ ਨੇ, ਪਰ ਜਿਹੜੇ ਲੀਡਰ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਅਣਸੁਣਾ ਕਰਦੇ ਨੇ। ਇਸ ਕਰਕੇ ਜਿਹੜੇ ਲੋਕ ਨੇ ਉਹ ਲਗਾਤਾਰ ਜਿਹੜਾ ਵਿਰੋਧ ਹੈ ਇਹ ਕਰਦੇ ਵੀ ਨੇ ਤੇ ਵਿਰੋਧ ਜਿਹੜਾ ਹੈ ਇਹ ਦੇਖਣ ਨੂੰ ਵੀ ਮਿਲਦਾ ਹੈ। ਤਾਂ ਪੰਜਾਬ ਦੀ ਜੇਕਰ ਰਾਜਨੀਤੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਸਥਿਤੀ ਇੰਨੀ ਜ਼ਿਆਦਾ ਦੇਖੋ ਗੰਭੀਰ ਕਦੇ ਵੀ ਦਿਖਾਈ ਨਹੀਂ ਦਿੱਤੀ ਹੈ, ਕਿਉਂਕਿ ਪੰਜਾਬ 'ਚ ਜਿਹੜੀ ਚੋਣ ਜ਼ਾਬਤਾ ਦੇ ਦੌਰਾਨ ਸਰਗਰਮੀਆਂ ਨੇ ਇੰਨੀਆਂ ਜ਼ਿਆਦਾ ਵਧੀਆਂ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੀਡਰ ਨੇ, ਇਸ ਵਾਰ ਲੀਡਰਾਂ ਦਾ ਇਹ ਬਹੁਤ ਦੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਲੀਡਰ ਦੂਜੀ ਪਾਰਟੀ ਦੇ ਵਿੱਚ ਜੁਆਇਨ ਹੋ ਰਿਹਾ ਹੈ। ਤਾਂ ਲਗਾਤਾਰ ਜਿਹੜੀਆਂ ਇਹ ਚੀਜ਼ਾਂ ਨੇ, ਖਬਰਾਂ ਨੇ ਆਪਣੇ ਕੋਲ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਲੀਡਰ ਵੀ ਜਿਹੜੇ ਨੇ ਉਹ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਕਿਤੇ ਨਾ ਕਿਤੇ ਲੋਕ ਇਸ ਚੀਜ਼ ਨੂੰ ਸਮਝ ਨਹੀਂ ਪਾ ਰਹੇ ਨੇ ਤੇ ਲੋਕਾਂ ਦੇ ਕਿਤੇ ਨਾ ਕਿਤੇ ਲੋਕ ਇਹਨਾਂ ਚੀਜ਼ਾਂ ਨੂੰ ਲੈ ਕੇ ਫਿਰ ਵਿਰੋਧ ਵੀ ਜਤਾ ਰਹੇ ਨੇ। ਹਾਂਜੀ, ਇਹਨਾਂ ਗੱਲਾਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ, ਹੈਲੋ, ਹੈਲੋ। ਹਾਂਜੀ, ਕਾਲ ਸ਼ਾਇਦ ਇੱਥੇ ਡਿਸਕਨੈਕਟ ਹੋ ਗਈ ਹੈ, ਪਰ ਜਿਹੜੀ ਗੱਲ ਹੈ ਉਹ ਆਪਾਂ ਇੱਥੇ ਲਗਾਤਾਰ ਆਪਣੀ ਕੰਟੀਨਿਊ ਰੱਖਦੇ ਹਾਂ ਕਿ ਪੰਜਾਬ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ, ਪੰਜਾਬ ਦੇ ਲੀਡਰਾਂ ਦੀ ਗੱਲ ਕਰ ਰਹੇ ਹਾਂ। ਤਾਂ ਸਭ ਤੋਂ ਵੱਡੀ ਗੱਲ ਹੈ ਪੰਜਾਬ ਦੇ ਵਿੱਚ ਜਿਹੜਾ ਵਿਰੋਧ ਹੈ ਲਗਾਤਾਰ ਜਾਰੀ ਹੈ। ਪੰਜਾਬ ਦੀ ਸਥਿਤੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਸਥਿਤੀਆਂ ਪਹਿਲੀ ਵਾਰ ਰਾਜਨੀਤੀ ਸਥਿਤੀਆਂ ਦੇ ਵਿੱਚ ਅਜਿਹਾ ਦੇਖਣ ਨੂੰ ਮਿਲਿਆ ਕਿ ਇੰਨੀ ਜ਼ਿਆਦਾ ਜਿਹੜੀ ਚੋਣ ਜ਼ਾਬਤਾ ਦੌਰਾਨ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਾਂ ਫਿਰ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ ਹੈ। ਹਾਂਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ। ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ?
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ। ਅੱਜ ਦਾ ਵਿਸ਼ਾ ਕੀ ਹੈ ਮੈਡਮ?
ਅੱਜ ਦਾ ਵਿਸ਼ਾ ਸਰ ਆਪਣਾ ਹੈ ਕਿ ਪੰਜਾਬ ਦੇ ਵਿੱਚ ਲੀਡਰਾਂ ਦਾ ਵਿਰੋਧ ਭਖਿਆ।
ਬਿਲਕੁਲ ਵਿਰੋਧ ਤਾਂ ਦੇਖੋ ਮੈਡਮ ਭਖ ਰਿਹਾ ਜੀ ਦਿਨ ਬ ਦਿਨ,
ਹੂੰ ਜੀ।
ਲੇਕਿਨ ਜ਼ਿਆਦਾ ਵਿਰੋਧ ਹੋ ਰਿਹਾ ਜੀ ਮੌਜੂਦਾ ਗਵਰਨਮੈਂਟ ਸਰਕਾਰ ਹੈ ਜਿਹੜੀ ਸੈਂਟਰ 'ਚ ਬੀਜੇਪੀ ਦਾ ਜੀ।
ਹੂੰ ਬੀਜੇਪੀ ਦਾ, ਜੀ ਬਿਲਕੁਲ।
ਦੇਖੋ ਬੀਜੇਪੀ ਦਾ ਵਿਰੋਧ ਹੋਣਾ ਜ਼ਰੂਰੀ ਹੈ, ਖਾਸ ਕਰਕੇ ਅਸੀਂ ਪੰਜਾਬ 'ਚ ਤਾਂ ਕਹੂੰਗੇ ਜੀ,
ਹੂੰ ਜੀ।
ਕਿਉਂਕਿ ਪੰਜਾਬ ਦੇ ਵਿੱਚ ਚਲੋ ਅਸੀਂ ਕਾਂਗਰਸ ਦੇ ਟਾਈਮ ਦੀ ਤਾਂ ਨਹੀਂ ਸਾਨੂੰ ਇੰਨੀ ਨੌਲੇਜ ਹੈਗੀ ਵੀ ਕਾਂਗਰਸ ਕੀ ਕੀ ਕਰਦੀ ਜਾਂ ਕੀ ਜੱਗ ਜ਼ਾਹਿਰ ਉਹਨਾਂ ਲੋਕਾਂ ਨੂੰ ਪਤਾ ਹੈ, ਲੇਕਿਨ ਉਹ ਪੰਜਾਬ ਦੇ ਪ੍ਰਤੀ ਬੀਜੇਪੀ ਕਰਦੀ ਆ ਰਹੀ ਹੈ ਪਿਛਲੇ ਦਸ ਸਾਲਾਂ ਤੋਂ, ਉਹ ਅੱਜ ਬੱਚੇ ਬੱਚੇ ਨੂੰ ਪਤਾ ਹੈ ਜੀ, ਬੱਚੇ ਬੱਚੇ ਨੂੰ ਪਤਾ ਹੈ ਮੈਡਮ ਵੀ ਇੱਕ ਸਾਡਾ ਮੁੱਦਾ ਚੱਲ ਰਿਹਾ, ਕਿਸਾਨੀ ਸੰਘਰਸ਼ ਚੱਲ ਰਿਹਾ ਜੀ,
ਹੂੰ ਜੀ। ਹੂੰ ਜੀ। ਹੂੰ ਹੂੰ ਬਿਲਕੁਲ।
ਇਸੀ ਬੀਜੇਪੀ ਪਾਰਟੀ ਦੀ ਮੌਜੂਦਾ ਸਰਕਾਰ 'ਚ ਚੱਲ ਰਿਹਾ ਸੈਂਟਰ ਵਿੱਚ ਜੀ।
ਹੂੰ
ਦੂਜੀ ਮਹਿੰਗਾਈ, ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੀ ਪੰਜਾਬ ਦੇ ਵਿੱਚ ਮਹਿੰਗਾਈ ਹੈ, ਮਹਿੰਗਾਈ ਸਾਰੇ ਭਾਰਤ ਦੇ ਵਿੱਚ ਹੈ ਜੀ, ਲੇਕਿਨ ਮਹਿੰਗਾਈ ਵੀ ਜੁੜਦੀ ਹੈ ਜੀ ਇਹਦੇ ਨਾਲ।
ਹੂੰ
ਤੀਜਾ ਮੈਡਮ, ਸਾਡੀ ਬਾਰਡਰ ਸਟੇਟ ਹੈ ਮੈਡਮ ਪੰਜਾਬ।
ਹਾਂਜੀ।
ਬਾਰਡਰ ਸਟੇਟ ਜਿਹੜੀ ਹੁੰਦੀ ਹੈ ਉਹ ਸੈਂਟਰ ਸਰਕਾਰ ਨੇ ਉਹਨੂੰ ਇੱਕ ਅਲੱਗ ਸਹੂਲਤਾਂ ਜਾਂ ਅਲੱਗ ਸੁਵਿਧਾਵਾਂ ਕਹਿ ਲਓ ਜਾਂ ਅਲੱਗ ਸੁਰੱਖਿਆ ਸੁਰੱਖਿਆ ਦੇਣੀ ਹੁੰਦੀ ਹੈ ਜੀ।
ਹੂੰ ਹੂੰ ਬਿਲਕੁਲ।
ਉਹਦੇ ਉਹਦੇ ਪ੍ਰਤੀ ਮਤਰੇਈ ਵਾਲਾ ਵਤੀਰਾ ਬੀਜੇਪੀ ਦਾ ਰਿਹਾ ਜੀ।
ਹੂੰ
ਬੀਜੇਪੀ ਨੇ ਪੰਜਾਬ ਦੇ ਵਿੱਚ ਸਾਨੂੰ ਇਹ ਦੱਸ ਦੇਣ ਵੀ ਕਿਹੜਾ ਅਜਿਹਾ ਕੰਮ ਕੀਤਾ ਜੋ ਪੰਜਾਬ ਦੇ ਲੋਕ ਉਹਨਾਂ ਨੂੰ ਵੋਟ ਪਾਉਣ ਜਾਂ ਉਹਨਾਂ ਦਾ ਸਮਰਥਨ ਕਰਨ।
ਹੂੰ
ਠੀਕ ਹੈ, ਇੱਕਾ ਦੁੱਕਾ ਸੀਟ ਉਹਨਾਂ ਦੀ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ, ਬੀਜੇਪੀ ਨੇ ਇੰਨਾ ਕੋਈ ਖਾਸ ਰੋਲ ਨਹੀਂ ਨਿਭਾਇਆ।
ਜੀ।
ਹਾਲਾਂਕਿ ਸੋਚਣਾ ਚਾਹੀਦਾ ਮੈਡਮ, ਜਿਹੜੀ ਪਾਰਟੀ ਜਿੱਥੇ ਮਤਲਬ ਜਿੱਥੇ ਉਹਨਾਂ ਦਾ ਜਿਹੜਾ ਬੋਲਬਾਲਾ ਉਹ ਘੱਟ ਹੁੰਦਾ, ਉੱਥੇ ਉਹਨਾਂ ਨੂੰ ਜ਼ਿਆਦਾ ਆਉਣਾ ਜਾਣਾ ਰੱਖਣਾ ਚਾਹੀਦਾ, ਉੱਥੇ ਜ਼ਿਆਦਾ ਸਹੂਲਤਾਂ ਦੇਣੀਆਂ ਚਾਹੀਦੀਆਂ।
ਹੂੰ ਹੂੰ
ਲੇਕਿਨ ਉਲਟ ਚੱਲਦੇ ਆ, ਇਹਨਾਂ ਨੂੰ ਐ ਵੀ ਤੇਰਾਂ ਸੀਟਾਂ ਤੇਰਾਂ ਸੀਟਾਂ ਸਾਡਾ ਕਿਆ ਕਰ ਲੈਣਗੀਆਂ। ਹਾਲਾਂਕਿ ਜਦੋਂ ਬਾਜੀ ਜਿੱਤ ਹਾਰ ਪਰ ਆਉਂਦੀ ਹੈ ਤਾਂ ਇੱਕ ਪਿੱਛੇ ਜਿੱਤ ਹਾਰ ਹੋ ਜਾਂਦੀ ਹੈ, ਇਸੀ ਕਰਕੇ ਪਿੱਛੇ ਰਹਿ ਰਹੇ ਆ।
ਹੂੰ ਜੀ।
ਇੱਕ ਤਾਂ ਸਾਡੀਆਂ ਸੀਟਾਂ ਸਾਰੀਆਂ ਤੇਰਾਂ ਜੀ।
ਹੂੰ
ਦੂਜੀ ਗੱਲ ਇਹ ਹੈ ਵੀ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੂੰ ਬੀਜੇਪੀ ਵੱਲੋਂ ਜਾਂ ਮੋਦੀ ਸਾਹਿਬ ਵੱਲੋਂ ਹਮੇਸ਼ਾ ਹੀ ਇੱਕ ਉਗਰਵਾਦੀ ਜਾਂ ਅੱਤਵਾਦੀ ਦੀ ਅੱਖ ਨਾਲ ਦੇਖਿਆ ਜਾਂਦਾ ਪੰਜਾਬ ਦੇ ਲੋਕਾਂ ਨੂੰ।
ਜੀ ਜੀ ਬਿਲਕੁਲ ਬਿਲਕੁਲ। ਇੱਥੇ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਬੀਜੇਪੀ ਦਾ ਵਿਰੋਧ ਹੋ ਰਿਹਾ ਸਰ ਇੱਥੇ ਪੰਜਾਬ ਦੇ ਵਿੱਚ। ਇਸ ਦੇ ਜਿਹੜੇ ਆਪਾਂ ਮੇਨ ਕਾਰਨ ਕਹਿ ਸਕਦੇ ਹਾਂ, ਕੀ ਨਿਕਲ ਕੇ ਸਾਹਮਣੇ ਆਉਂਦੇ ਨੇ?
ਮੈਡਮ ਦੇਖੋ, ਕਾਰਨ ਇੱਕ ਤਾਂ ਮੈਂ ਤੁਹਾਨੂੰ ਇਹ ਕਿਸਾਨੀ ਸੰਘਰਸ਼ ਦੱਸ ਰਿਹਾ ਜੀ ਪਹਿਲਾਂ, ਜਿਹੜਾ ਸਭ ਤੋਂ ਵੱਡਾ ਕਾਰਨ ਸਾਡੇ ਪੰਜਾਬ ਦੇ ਲਈ ਬਣਿਆ ਹੈ, ਤਾਂ ਇਹ ਸਾਰੇ ਹਿੰਦੁਸਤਾਨ ਭਾਰਤ ਦਾ ਮਸਲਾ ਹੈ ਜੀ।
ਜੀ ਜੀ ਹੂੰ ਪਰ ਫਿਲਹਾਲ ਦੀ ਘੜੀ ਪੰਜਾਬ ਵਾਸੀਆਂ ਦੇ ਨਾਲ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਤਸ਼ੱਦਦ ਢਾਈ ਗਈ ਸੀ, ਆਪਾਂ ਨੂੰ ਵੀ ਪਤਾ ਹੀ ਹੈ।
ਲੇਕਿਨ
ਤਾਂ ਇੱਥੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕ ਖਫਾ ਨੇ।
ਦੇਖੋ, ਜਿਹੜਾ ਕੋਈ ਕੰਮ ਕਰਨ ਦੇ ਵਿੱਚ ਅੱਗੇ ਆਉਂਦਾ ਹੋਊਗਾ ਉਸੀ ਤੇ ਹੀ ਮਾਰ ਪੈਂਦੀ ਹੈ ਜੀ।
ਹੂੰ ਜੀ।
ਹੁਣ ਮੰਨ ਲਓ ਇਹ ਤਿੰਨ ਬਿੱਲ ਰੱਦ ਹੋ ਜਾਂਦੇ ਆ ਜੀ, ਉਹ ਇਕੱਲੇ ਕਿਸਾਨ ਦਾ ਜਾਂ ਇਕੱਲੇ ਪੰਜਾਬ ਦਾ ਥੋੜੀ ਮਸਲਾ ਜੀ ਉਹ ਉਹ ਤਾਂ ਹਿੰਦੁਸਤਾਨ ਭਾਰਤ ਦੇ ਲੋਕਾਂ ਨੂੰ ਸੁਵਿਧਾਵਾਂ ਜਾਂ ਉਹ ਚੀਜ਼ਾਂ ਦਾ ਫਾਇਦਾ ਹੋਣਾ ਹੈ ਜੀ।
ਹੂੰ ਹੂੰ
ਲੇਕਿਨ ਪੰਜਾਬ ਅੱਗੇ ਆਇਆ, ਪੰਜਾਬ ਆਪਣਾ ਹੱਕ ਮੰਗਣ ਲੱਗੇ ਲਈ ਅੱਗੇ ਆਇਆ, ਬਾਕੀ ਸਟੇਟਾਂ ਬਾਕੀ ਸੂਬੇ ਨਹੀਂ ਆਏ, ਅੰਦਰੋਂ ਖਾਤੇ ਆਉਂਦੇ ਹੋਣੇ ਅਸੀਂ ਕਹਿ ਨਹੀਂ ਸਕਦੇ, ਲੇਕਿਨ ਜੋ ਫਰੰਟ ਤੇ ਅਸੀਂ ਦੇਖ ਰਹੇ ਹਾਂ ਸਿਰਫ ਪੰਜਾਬ ਦੇ ਲੋਕਾਂ ਨੂੰ ਦੇਖ ਰਹੇ ਹਾਂ।
ਜੀ। ਹੂੰ
ਪੰਜਾਬ ਦੇ ਲੋਕ ਅੱਜ ਵੀ ਬਾਰਡਰ ਤੇ ਬੈਠੇ ਆ, ਖਨੌਰੀ ਬਾਰਡਰ ਤੇ ਬੈਠੇ ਆ, ਅੱਗੇ ਬਾਰਡਰ ਤੇ ਬੈਠੇ ਆ।
ਹੂੰ
ਦੇਖੋ, ਉਹਨਾਂ ਨੂੰ ਹਰਿਆਣੇ 'ਚ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਦਿੱਲੀ ਤਾਂ ਬਹੁਤ ਦੂਰ ਦੀ ਗੱਲ ਹੈ, ਆਪਾਂ ਕਹਿੰਦੇ ਦਿੱਲੀ ਬਹੁਤ ਦੂਰ ਹੈ, ਦਿੱਲੀ ਤਾਂ ਬਹੁਤ ਦੂਰ ਹੈਗੀ ਹੈਗੀ ਹੈ, ਕਿਉਂਕਿ ਵਿੱਚ ਬੀਜੇਪੀ ਦੀ ਸਰਕਾਰ ਹਰਿਆਣਾ ਦੇ ਵਿੱਚ ਹੈ, ਉਹ ਨਹੀਂ ਚਾਹੁੰਦੇ ਵੀ ਜਿਹੜੇ ਕਿਸਾਨ ਉੱਥੇ ਪਹੁੰਚਣ।
ਜੀ। ਹੂੰ
ਹਾਲਾਂਕਿ ਜਿੱਥੇ ਦੀ ਸਰਕਾਰ ਦੀ ਹੁਣ ਗੱਲ ਚੱਲਦੀ ਹੈ ਵੀ ਹੁਣ ਸਰਕਾਰ ਵਾਸਤੇ ਲੋਕ ਪੰਜਾਬ ਦੇ ਵਿੱਚ ਵੋਟਾਂ ਮੰਗਣ ਆ ਰਹੇ ਆ। ਅਸੀਂ ਇਹਨਾਂ ਬੀਜੇਪੀ ਵਾਲਿਆਂ ਤੋਂ ਹੀ ਪੁੱਛਦੇ, ਅਸੀਂ ਮੋਦੀ ਸਾਹਿਬ ਤੋਂ ਹੀ ਪੁੱਛਦੇ ਹਾਂ ਵੀ ਹੁਣ ਤੁਸੀਂ ਉਹ ਬਿੱਲਾਂ ਕੱਟਦੀਆਂ ਜਾਂ ਹੁਣ ਤੁਸੀਂ ਆ ਸਕਦੇ ਆ, ਅਸੀਂ ਤੁਹਾਡੇ ਕੋਲ ਜਾ ਨਹੀਂ ਸਕਦੇ, ਇਹ ਕੀ ਮਤਲਬ ਹੋਇਆ ਬਾਈ?
ਜੀ ਬਿਲਕੁਲ। ਤਾਂ ਇਹ ਦੇਖੋ ਕਿਤੇ ਨਾ ਕਿਤੇ ਕਾਰਨ ਨੇ ਜਿਹੜੇ ਕਾਫੀ ਜ਼ਿਆਦਾ ਲੋਕਾਂ ਦੇ ਦਿਮਾਗਾਂ ਦੇ ਵਿੱਚ ਨੇ ਤੇ ਕਿਤੇ ਨਾ ਕਿਤੇ ਲੋਕ ਵਿਰੋਧ ਤਾਂ ਹੀ ਕਰ ਰਹੇ ਨੇ। ਤੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਇੱਕ ਪਾਸੇ ਜੇਕਰ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਸ਼ਰਮਾ ਜੀ, ਇਸ ਤੋਂ ਪਹਿਲਾਂ ਵੀ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਕਦੇ ਇੰਨੀ ਜ਼ਿਆਦਾ ਸਰਗਰਮੀ ਉਸ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਾਂ ਵਿਰੋਧ ਜਾਂ ਫਿਰ ਲੀਡਰਾਂ ਦਾ ਇੱਕ ਦਲ ਛੱਡ ਕੇ ਦੂਜੇ ਦਲ ਦੇ ਵਿੱਚ ਜਾਣਾ, ਕੀ ਲੱਗਦਾ ਹੈ?
ਦੇਖੋ ਮੈਡਮ, ਜਿਹੜਾ ਦਲ ਬਦਲਣਾ ਜੀ ਉਹ ਤਾਂ ਪਰੰਪਰਾ ਪੁਰਾਣੀ ਹੈ ਜੀ, ਉਹ ਪਰੰਪਰਾ ਪੁਰਾਣੀ ਚੱਲਦੀ ਆ ਰਹੀ ਹੈ।
ਜੀ।
ਅਸੀਂ ਤਾਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕੀਤੀ ਹੈ ਬਹੁਤ ਵਾਰ ਕਮੈਂਟਾਂ ਦੇ ਰੂਪ 'ਚ, ਅਸੀਂ ਨਿਊਜ਼ ਦੇ ਰੂਪ 'ਚ ਜਾਂ ਲਾਈਵ ਦੇ ਨਿਊਜ਼ ਰੂਪ 'ਚ।
ਹੂੰ
ਅਸੀਂ ਕਿਤੇ ਨਾ ਕਿਤੇ ਇਹ ਵੀ ਕਿਹਾ ਵੀ ਜਿਹੜੇ ਲੋਕ ਰਾਜਨੀਤਿਕ ਪਾਰਟੀਆਂ ਬਣਾਉਂਦੇ ਆ ਜੀ, ਜਿਹੜੇ ਉਹਨਾਂ ਦੀ ਪਾਰਟੀ ਦੇ ਮੈਂਬਰ ਹੁੰਦੇ ਆ, ਇੱਕ ਤਾਂ ਉਹਨਾਂ ਨੂੰ ਸੌਖਾ ਰਸਤਾ ਨਾ ਹੋਵੇ ਵੀ ਤੁਸੀਂ ਜਦ ਮਰਜ਼ੀ ਆਓ ਜਦ ਮਰਜ਼ੀ ਚਲੇ ਜਾਓ, ਉਹਨਾਂ ਤੇ ਕੋਈ ਨਾ ਕੋਈ ਨਕੇਲ ਕੱਸਣੀ ਚਾਹੀਦਾ, ਕੋਈ ਸਿਸਟਮ ਬਣਾਉਣਾ ਚਾਹੀਦਾ, ਕੋਈ ਏਦਾਂ ਦਾ ਸਿਸਟਮ ਬਣਾਉਣਾ ਚਾਹੀਦਾ ਵੀ ਉਹ ਪਾਰਟੀ ਸਿਸਟਮ ਚੱਲੇ ਸੀ।
ਹੂੰ ਹੂੰ ਜੀ।
ਇਹ ਨਹੀਂ ਕਹਿੰਦੇ ਪਾਰਟੀ ਦਾ ਕਿਸੇ ਦਾ ਪੱਖ ਕਰਦੇ ਆ, ਲੇਕਿਨ ਇਹ ਨਹੀਂ ਹੋਊਗਾ ਵੀ ਅੱਜ ਸ਼ਾਮ ਨੂੰ ਬੰਦਾ ਕਿਤੇ ਆ, ਕੱਲ੍ਹ ਕਿਤੇ ਆ, ਪਰਸੋਂ ਕਿਤੇ ਆ।
ਹੂੰ
ਜੋ ਇਹ ਚੀਜ਼ਾਂ ਇਹ ਉਹ ਵੋਟਰਾਂ ਨੂੰ ਉਲਝਾ ਦਿੰਦੀਆਂ ਜੀ, ਲੀਡਰ ਤਾਂ ਆਸਾਨ ਹੋ ਜਾਂਦੇ ਆ, ਲੇਕਿਨ ਜਿਹੜਾ ਉਹਨਾਂ ਦੇ ਵੋਟਰ ਜਾਂ ਸਪੋਰਟਰ ਹੁੰਦੇ ਆ ਉਹ ਕਿਤੇ ਨਾ ਕਿਤੇ ਕਨਫਿਊਜ਼ ਹੋ ਜਾਂਦੇ ਆ।
ਹੂੰ
ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਰੋਕ ਹੋਣ ਦੀ ਜ਼ਰੂਰਤ ਹੈ ਜੀ।
ਜੀ ਬਿਲਕੁਲ, ਇਹਨਾਂ ਚੀਜ਼ਾਂ ਉੱਤੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਪੰਜਾਬ ਦੀ ਦੇਖੋ ਗੱਲ ਚੱਲ ਰਹੀ ਹੈ ਇੱਥੇ, ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਕੀ ਲੱਗਦਾ ਕਿ ਹੋਰ ਸੂਬਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਰੋਸ਼ ਜਿਹੜਾ ਹੈ, ਜਾਂ ਫਿਰ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲ ਰਿਹਾ?
ਨਹੀਂ ਮੈਡਮ, ਵਿਰੋਧ ਤਾਂ ਤਕਰੀਬਨ ਹਰੇਕ ਸੂਬੇ 'ਚ ਹੁੰਦਾ, ਕਿਤੇ ਥੋੜਾ
ਹਰੇਕ ਸੂਬੇ 'ਚ ਹੀ ਹੁੰਦਾ। ਜੀ ਜੀ ਹੂੰ
ਕਿਤੇ ਥੋੜਾ ਹੋ ਜਾਂਦਾ, ਕਿਤੇ ਜ਼ਿਆਦਾ ਹੋ ਜਾਂਦਾ ਜੀ।
ਹੂੰ
ਲੇਕਿਨ ਪੰਜਾਬ ਦੇ ਵਿੱਚ ਤਾਂ ਅਸੀਂ ਪੰਜਾਬ ਦੀ ਗੱਲ ਕਰਦੇ ਕਿਉਂਕਿ ਅਸੀਂ ਇੱਥੇ ਦੇਖ ਰਹੇ ਹਾਂ ਨਾ ਵੀ ਸਾਨੂੰ ਮੋਦੀ ਸਾਹਿਬ ਦਾ ਇੱਕ ਜ਼ਰੂਰ ਇੰਨਾ ਕੁ ਸੁਣਨ ਨੂੰ ਮਿਲ ਰਿਹਾ ਵੀ ਜਿਹੜਾ ਰਾਸ਼ਨ ਪਾਣੀ ਜਾਂ ਕਣਕ ਦਾਣਾ ਕੋਈ ਉਹ ਵੀ ਆਉਂਦਾ ਵੀ ਸੈਂਟਰ ਵੱਲੋਂ ਆ ਰਿਹਾ, ਪੰਜਾਬ ਵੱਲੋਂ ਕਾਫੀ ਦੇਰ ਤੋਂ ਆ ਨਹੀਂ ਰਿਹਾ ਸੂਬਾ ਵੱਲੋਂ।
ਹੂੰ ਜੀ ਜੀ
ਬਾਕੀ ਇਸ ਤੋਂ ਇਲਾਵਾ ਸਾਨੂੰ ਕੋਈ ਮੋਦੀ ਸਾਹਿਬ ਦੀ ਜਾਂ ਸਰਕਾਰ ਵੱਲੋਂ ਕੋਈ ਇਹੋ ਜਿਹੀ ਸੁਵਿਧਾ ਨਹੀਂ ਦਿਖੀ ਹੈਗੀ ਵੀ ਜੋ ਇਹ ਸੋਚ ਕੇ ਦਿੱਤੀ ਗਈ ਹੋਵੇ ਵੀ ਜਿਹੜਾ ਪੂਰਾ ਹਿੰਦੁਸਤਾਨ ਜਾਂ ਭਾਰਤ ਆਜ਼ਾਦ ਹੋਇਆ ਸੀਗਾ ਤਾਂ ਪੰਜਾਬ ਦੇ ਵਿੱਚੋਂ ਸੂਰਮੇ ਉੱਠੇ ਸੀਗੇ, ਉਹਨਾਂ ਦਾ ਹੱਸਣ ਖੇਡਣ ਦੇ ਦਿਨ ਤੇ ਜਵਾਨੀ ਦੇ ਦਿਨ ਤੇ ਉਹਨਾਂ ਨੇ ਕਿਤੇ ਨਾ ਕਿਤੇ ਫਾਂਸੀ ਦੇ ਰੱਸੇ ਚੁੰਮਿਆ, ਤਦ ਜਾ ਕੇ ਲੋਕਤੰਤਰ ਬਣਿਆ, ਤੁਹਾਡੀਆਂ ਸਰਕਾਰਾਂ ਬਣੀਆਂ, ਸੀਟਾਂ ਬਣੀਆਂ।
ਹੂੰ
ਉਹ ਚੀਜ਼ ਸੋਚ ਕੇ ਵੀ ਪੰਜਾਬ ਨੂੰ ਕੁਝ ਨਹੀਂ ਕੀਤਾ।
ਹੂੰ ਜੀ ਬਿਲਕੁਲ। ਤੇ ਕੀ ਲੱਗਦਾ ਹੈ ਸ਼ਰਮਾ ਜੀ, ਇੱਥੇ ਦੇਖੋ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ ਤੇ ਪੰਜਾਬ ਦੇ ਕਿਸਾਨ ਸੀ, ਹੋਰ ਵੀ ਸੂਬਿਆਂ ਦੇ ਜਿਹੜੇ ਕਿਸਾਨ ਸੀ, ਉਹ ਅੱਗੇ ਆਏ ਸੀ ਆਪਣੀ ਮੰਗਾਂ ਨੂੰ ਲੈ ਕੇ। ਕੀ ਲੱਗਦਾ ਹੈ ਕਿ ਜੇਕਰ ਸਰਕਾਰਾਂ ਵੱਲੋਂ ਉਸੇ ਸਮੇਂ ਇਹਨਾਂ ਮੁੱਦਿਆਂ ਨੂੰ ਸੁਣ ਕੇ ਇਹਨਾਂ ਦੇ ਉੱਤੇ ਜਿਹੜੀ ਚੰਗੀ ਤਰੀਕੇ ਦੇ ਨਾਲ ਕਾਰਵਾਈ ਆ ਉਹ ਕੀਤੀ ਜਾਵੇ, ਤਾਂ ਜਿਹੜਾ ਇਹ ਚੀਜ਼ ਬਾਅਦ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਇਹ ਬਹੁਤ ਘੱਟ ਦੇਖਣ ਨੂੰ ਮਿਲਣੀ ਸੀ ਫਿਰ ਇੱਥੇ?
ਮੈਡਮ ਦੇਖੋ ਜੀ, ਇਹ ਗੱਲਾਂ ਦੋ ਹੁੰਦੀਆਂ, ਅਸੀਂ ਕਰਦੇ ਹਾਂ ਜੀ ਸਪਸ਼ਟ ਗੱਲ, ਅਸੀਂ ਨਹੀਂ ਕਹਿੰਦੇ ਵੀ ਕਿਸੇ ਦੀ ਅਕਾਊਂਟ ਮਾਰਦੇ ਹਾਂ ਜਾਂ ਕਿਸੇ ਨੂੰ ਕਮੈਂਟ ਮਾਰਦੇ ਹਾਂ ਜੀ।
ਜੀ। ਹੂੰ ਹੂੰ
ਅਸੀਂ ਤਾਂ ਸਿਰਫ ਇੰਨਾ ਕਹਿੰਦੇ ਵੀ ਜੇ ਅਸੀਂ ਕਿਸੇ ਤੇ ਕੁਝ ਲੈਣਾ ਹੈ, ਲੈਣ ਵਾਸਤੇ ਵੀ ਸਾਨੂੰ ਲੈਣ ਯੋਗਿਆ ਬਣਨਾ ਪਊਗਾ, ਉਹਦੀ ਯੋਗਤਾ ਸਾਨੂੰ ਪ੍ਰਾਪਤ ਕਰਨੀ ਪਊਗੀ।
ਹੂੰ ਜੀ ਬਿਲਕੁਲ।
ਅਗਰ ਅਸੀਂ ਆਪਣੀ ਆਕੜ ਧਾਕੜ 'ਚ ਜਾਂ ਅਸੀਂ ਫਿਰ ਸਿਰਫ ਹਵਾ 'ਚ ਆ ਕੇ ਹੀ ਉਹ ਚੀਜ਼ ਲੈਣ ਦੇਣ ਦੀ ਗੱਲ ਕਰਦੇ ਹਾਂ।
ਹੂੰ
ਇਹ ਉਦਾਹਰਨ ਮੈਡਮ ਮੈਂ ਤਾਂ ਦਿੰਦਾ, ਜਿਹੜਾ ਪਹਿਲਾ ਸੰਘਰਸ਼ ਮੋਰਚਾ ਚੱਲਿਆ ਸੀਗਾ ਕਿਸਾਨ ਦਾ ਜੀ, ਅਗਰ ਉਸੀ ਟਾਈਮ ਇਹਨੂੰ ਵਰਬਲੀ ਨਾ ਲਿਆ ਜਾਂਦਾ, ਇਹਨੂੰ ਮੂੰਹ ਜ਼ਬਾਨੀ ਨਾ ਲਿਆ ਜਾਂਦਾ, ਲਿਖਤੀ ਰੂਪ 'ਚ ਪੱਕੇ ਤੌਰ 'ਤੇ ਲਿਆ ਜਾਂਦਾ, ਤਾਂ ਦੁਬਾਰੇ ਸਾਡੇ ਜਿਹੜੇ ਜਵਾਨ ਆ ਉਹ ਅੱਜ ਬਾਰਡਰਾਂ ਤੇ ਬੈਠਦੇ ਨਾ, ਗੋਲੀਆਂ ਦਾ ਸ਼ਿਕਾਰ ਨਾ ਹੁੰਦੇ, ਪਾਣੀ ਦੇ ਬੁਛਾਰਾਂ ਦਾ ਸ਼ਿਕਾਰ ਨਾ ਹੁੰਦੇ, ਅੱਥਰੂ ਗੈਸ ਦਾ ਸ਼ਿਕਾਰ ਨਾ ਹੁੰਦੇ, ਤਾਂ ਕਿਤੇ ਨਾ ਕਿਤੇ ਮਸਲਾ ਹੱਲ ਹੋ ਜਾਂਦਾ।
ਹੂੰ ਹੂੰ
ਜਦੋਂ ਲੈਣ ਦਾ ਟਾਈਮ ਆਉਂਦਾ ਜਾਂ ਲੈਣ ਦੀ ਗੱਲ ਹੁੰਦੀ ਹੈ, ਉਦੋਂ ਫਿਰ ਇੱਕ ਨਹੀਂ, ਉਦੋਂ ਪਤਾ ਨਹੀਂ ਕਿੰਨੇ ਕੁ ਦਿਮਾਗ ਮਿਲ ਜਾਂਦੇ ਆ। ਕੋਈ ਆਪਣੇ ਦਿਮਾਗ ਨਾਲ ਚੱਲਦਾ, ਕੋਈ ਆਪਣੀ ਕੁਰਸੀ ਦੇਖਦਾ, ਕੋਈ ਪੈਸਾ ਦੇਖਦਾ, ਕੋਈ ਕੁਛ ਦੇਖਦਾ। ਅਸਲੀਅਤ ਤੇ ਕੋਈ ਨਹੀਂ ਜੀ ਪਹੁੰਚਦਾ, ਜੋ ਅਸਲ ਦੀ ਗੱਲ ਕਰਨੀ ਉੱਥੇ ਤੇ ਕੋਈ ਨਹੀਂ ਪਹੁੰਚਦਾ। ਇਸੀ ਕਰਕੇ ਉਹ ਸਾਡਾ ਜਿਹੜਾ ਪਹਿਲਾ ਸੰਘਰਸ਼ ਹੈ ਉਹ ਕਿਤੇ ਨਾ ਕਿਤੇ ਕਾਮਯਾਬ ਨਹੀਂ ਰਿਹਾ। ਇਹ ਲੋਕ ਕਹਿ ਰਹੇ ਆ, ਠੀਕ ਹੈ, ਖੁਦ ਕਹਿ ਰਹੇ ਆ ਕਿਸਾਨ ਜਥੇਬੰਦੀਆਂ ਵੀ ਅਸੀਂ ਫਤਿਹ ਕਰਿਆ ਜਾਂ ਇਹ ਕਰਿਆ ਉਹ ਕਰਿਆ।
ਹੂੰ
ਅਗਰ ਫਤਿਹ ਕਰਿਆ ਹੁੰਦਾ ਤਾਂ ਦੁਬਾਰੇ ਰਿਪੀਟਲੀ ਸਾਨੂੰ ਕਿਉਂ ਜਾਣਾ ਪੈਂਦਾ ਜੀ ਆਪਣੇ ਉਹ ਤਿੰਨ ਬਿੱਲ ਰੱਦ ਕਰਾਉਣ ਵਾਸਤੇ?
ਹੂੰ ਜੀ ਬਿਲਕੁਲ। ਤਾਂ ਇਹ ਸਭ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਸ਼ਰਮਾ ਜੀ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਇਨਵੋਲਵਮੈਂਟ ਰੱਖਦੀਆਂ ਨੇ ਅਜਿਹੇ ਮਾਹੌਲ ਨੂੰ ਪੈਦਾ ਕਰਨ ਦੇ ਵਿੱਚ।
ਬਿਲਕੁਲ ਮੈਡਮ, ਦੇਖੋ ਜੇ ਮਾਹੌਲ ਸਿੱਧਾ ਹੁੰਦਾ ਜਾਂ ਕਿਤੇ ਨਾ ਕਿਤੇ ਕਿੱਲਾਂ ਨਾ ਗੱਡੀਆਂ ਜਾਂਦੀਆਂ ਹਰਿਆਣਾ ਦੇ ਵਿੱਚ, ਕਿਸਾਨ ਨੂੰ, ਪੰਜਾਬ ਦੇ ਲੋਕਾਂ ਨੂੰ ਦਿੱਲੀ ਜਾਣ ਦਿੱਤਾ ਜਾਂਦਾ, ਉੱਥੇ ਆਪਣੀਆਂ ਮੰਗਾਂ ਰੱਖਦੇ, ਆਰਾਮ ਨਾਲ ਬੈਠਦੇ।
ਹੂੰ ਹੂੰ ਜੀ
ਦੇਖੋ ਕਿਹੜੇ ਉੱਥੇ ਕਿਤੇ ਦਿੱਲੀ ਢਾਉਣ ਚੱਲੇ ਤੇ ਦਿੱਲੀ ਦੇ ਵਿੱਚ ਕੋਈ ਦਹਿਸ਼ਤ ਫੈਲਾਉਣ ਚੱਲੇ ਤੇ ਉਹਨਾਂ ਨੇ ਜਾਣਾ ਤਾਂ ਆਪਣੀ ਜਗ੍ਹਾ ਤੇ ਬੈਠ ਕੇ ਗੱਲ ਕਰਨੀ ਸੀ, ਤਿੰਨ ਬਿੱਲਾਂ ਦੀ ਗੱਲ ਕਰਨੀ ਸੀ, ਉਹੀ ਇਹਨਾਂ ਨੇ ਬਖੇੜਾ ਖੜਾ ਕਰਤਾ।
ਹੂੰ
ਉਹੀ ਤੇਰਾਂ ਫਰਵਰੀ ਪਤਾ ਨਹੀਂ ਕਿਹੜੀ ਡੇਟ ਤੋਂ ਦੂਸਰਾ ਜਿਹੜਾ ਸੰਘਰਸ਼ ਜਾਰੀ ਚੱਲਿਆ ਸੀਗਾ, ਸ਼ੁਰੂ ਹੋਇਆ ਸੀਗਾ, ਉਹ ਫਿਰ ਦੁਬਾਰੇ ਰੌਲਾ ਨਾ ਪੈਂਦਾ, ਆਰਾਮ ਨਾਲ ਲੋਕ ਜਾਂਦੇ, ਆਪਣੀ ਗੱਲਬਾਤ ਕਰਦੇ, ਇਹਨਾਂ ਨੂੰ ਵੋਟਾਂ ਵੀ ਮਿਲਦੀਆਂ ਜੀ।
ਹੂੰ ਜੀ। ਹੂੰ
ਠੀਕ ਹੈ, ਇਹਨਾਂ ਨੂੰ ਵੋਟਾਂ ਪੰਜਾਬ ਚੋਂ ਕਿਵੇਂ ਮਿਲਦੀਆਂ? ਹੇਰਾ ਫੇਰੀ ਨਾਲ ਲੈਂਦੇ ਆ ਜਾਂ ਕੁਝ ਲੋਕ ਏਦਾਂ ਦੇ ਹੈਗੇ ਆ ਜੋ ਉਹਨਾਂ ਦੇ ਨਾਲ ਸਪੋਰਟ ਕਰਦੇ, ਉਹਨਾਂ ਨੂੰ ਵੋਟ ਦਿੰਦੇ ਆ, ਉਹ ਆਪਣਾ ਦਿਮਾਗ ਦੇਖ ਕੇ ਦਿੰਦੇ ਲਈ, ਅਦਰਵਾਈਜ਼ ਸਾਨੂੰ ਨਹੀਂ ਲੱਗਦਾ ਪੰਜਾਬ ਦੇ ਲੋਕ ਇਹਨਾਂ ਦੀ ਪਾਰਟੀ ਨੂੰ ਜਾਂ ਇਹਨਾਂ ਦੇ ਬੰਦਿਆਂ ਨੂੰ ਪਸੰਦ ਕਰਦੇ ਆ ਜੀ।
ਹੂੰ
ਸਿਰਫ ਇਸੇ ਕਰਕੇ ਵੀ ਪੰਜਾਬ ਨੂੰ ਕੁਝ ਨਹੀਂ ਦਿੰਦੇ
ਜੀ। ਹੂੰ ਬਿਲਕੁਲ ਬਿਲਕੁਲ। ਇੱਥੇ ਸਭ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਜ਼ਿਆਦਾ ਅਜਿਹੇ ਮਾਹੌਲ ਨੂੰ ਪੈਦਾ ਕਰਨ ਦੇ ਵਿੱਚ ਜ਼ਿੰਮੇਵਾਰ ਆਪਾਂ ਕਹਿ ਸਕਦੇ ਹਾਂ। ਤੇ ਪੰਜਾਬ ਦੀ ਜੇਕਰ ਰਾਜਨੀਤੀ ਦੀ ਗੱਲ ਕੀਤੀ ਜਾਵੇ ਸ਼ਰਮਾ ਜੀ, ਹੁਣ ਚੋਣਾਂ ਬਹੁਤ ਜ਼ਿਆਦਾ ਨਜ਼ਦੀਕ ਨੇ ਤੇ ਇੱਥੇ ਜਿਹੜੇ ਲੋਕ ਨੇ ਉਹ ਵੀ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰ ਰਹੇ ਨੇ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਆਪਣੀ ਗੱਲ ਸਾਹਮਣੇ ਰੱਖਣ ਦੇ ਵਿੱਚ। ਹਾਂਜੀ, ਇੱਕ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਥੋੜੀ ਗੱਲਬਾਤ ਕਰਦੇ ਹਾਂ। ਹੈਲੋ,
ਜੀ।
ਹੈਲੋ, ਨਮਸਕਾਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ ਰਾਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone Punjabi T V ਤੇ।
ਠੀਕ ਹੈ ਮੈਡਮ, Thank you.
ਕੀ ਕਹਿਣਾ ਚਾਹੋਗੇ ਸਰ, ਪੰਜਾਬ ਦੇ ਵਿੱਚ ਲੀਡਰਾਂ ਦਾ ਜਿਹੜਾ ਵਿਰੋਧ ਹੈ ਕਾਫੀ ਜ਼ਿਆਦਾ ਭਖਦਾ ਹੋਇਆ ਹੁਣ ਨਜ਼ਰ ਆ ਰਿਹਾ ਹੈ, ਕੀ ਕਹਿਣਾ ਚਾਹੋਗੇ?
ਹਾਂ, ਇਹਦੇ ਕਹਿਣ ਤੋਂ ਪਹਿਲਾਂ ਮੈਡਮ ਦੋ ਗੱਲਾਂ ਨੇ ਵੀ ਇੱਕ ਤਾਂ ਸਭ ਤੋਂ ਪਹਿਲਾਂ ਉਹ ਮਾਤਾ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਜਿਹੜੀ ਕੱਲ ਸੰਘਰਸ਼ ਦੇ ਵਿੱਚ ਚੜ੍ਹਾਈ ਕਰ ਗਈ।
ਹੂੰ ਜੀ।
ਸੰਘਰਸ਼ ਮਤਲਬ ਜਿਹੜੇ ਆਹ ਲਾਈ ਬੈਠੇ ਨੇ, ਆਪਣੇ ਧਰਨੇ ਚੱਲਦੇ ਨੇ ਪਹਿਲਾਂ ਤੋਂ ਕਾਫੀ ਦੇਰ ਤੋਂ, ਇਹਨਾਂ ਦੇ ਵਿੱਚ ਇੱਕ ਮਾਤਾ ਸੀ ਜਿਹੜੀ ਉਹ ਚੜ੍ਹਾਈ ਕਰ ਗਈ, ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਰਧਾਂਜਲੀ ਭੇਟ ਕਰਦੇ।
ਹੂੰ ਹੂੰ ਜੀ ਬਿਲਕੁਲ।
ਦੂਜੀ ਘਟਨਾ ਮੈਡਮ ਇੱਕ ਇਹ ਹੋਈ ਵੀ ਪਟਨੇ ਤੋਂ ਗੱਡੀ ਚੱਲੀ ਸੀ, ਜੰਮੂ ਕਸ਼ਮੀਰ ਨੂੰ ਜਾਂਦੀ ਸੀ ਤੇ ਉਹ ਇੱਥੇ ਆ ਕੇ ਸਰਹੰਦ ਖੰਨੇ ਦੇ ਕੋਲੇ ਆ ਕੇ ਉਹਦਾ ਇੰਜਣ ਉਹ ਤੋਂ ਵੱਖ ਹੋ ਗਿਆ।
ਹੂੰ ਹੂੰ ਜੀ।
ਚਾਰ ਕਿਲੋਮੀਟਰ ਉਹ ਗਾਹਾਂ ਵਗ ਗਿਆ ਤੇ ਡੱਬੇ ਬਾਅਦ ਚ ਆਏ।
ਹੂੰ
ਪੱਚੀ ਸੌ ਬੰਦਾ ਉਹਦੇ ਵਿੱਚ ਸਵਾਰ ਸੀ ਜਿਨ੍ਹਾਂ ਦੇ ਬਾਲ-ਬਾਲ ਬਚ ਗਏ।
ਹੂੰ
ਇਸ ਕਰਕੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਕਰਦੇ ਆ।
ਲੱਖ ਲੱਖ ਸ਼ੁਕਰ ਹੈ ਜੀ, ਬਿਲਕੁਲ।
ਤੇ ਹੁਣ ਆ ਗਿਆ ਜੀ ਵਿਰੋਧ।
ਹੂੰ
ਜਿਹੜਾ ਵਿਰੋਧ ਆ, ਦੇਖੋ ਬੀਜੇਪੀ ਤੇ ਕਾਂਗਰਸ ਦੋ ਵੱਡੀਆਂ ਪਾਰਟੀਆਂ ਨੇ ਮੈਡਮ, ਇਹ ਚਾਹੇ ਇਹਨਾਂ ਦਾ ਵਿਰੋਧ ਇਹ ਕੀ ਹੈ ਨਾ, ਉਹੀ ਤਾਂ ਲੋਕ ਇਹ ਬੀਜੇਪੀ ਚ ਕਦੇ ਉੱਧਰ ਛਾਲ ਮਾਰ ਗਏ, ਕਦੇ ਉੱਧਰ ਛਾਲ ਮਾਰ ਗਏ, ਕਦੇ ਉੱਧਰ, ਮਤਲਬ ਇਹ ਇੱਕ ਆਪਾਂ ਤੋਂ ਇੱਕ ਅਪਰ ਕਲਾਸ, ਇੱਕ ਕਲਾਸ ਹੈ ਵੱਖਰੀ ਆ ਜਿਹੜੀ ਆਪਣੀ ਨਾਰਮਲ ਪਬਲਿਕ ਤੋਂ ਅਪਰ ਕਲਾਸ।
ਹੂੰ ਹੂੰ ਬਿਲਕੁਲ। ਹੂੰ ਜੀ। ਹੂੰ
ਇਹ ਮਤਲਬ ਆਪਦੇ ਵਾਸਤੇ ਹੀ ਇਹ ਜਿਉਂਦੇ ਨੇ, ਆਪਦੀ ਮੌਜ ਮਸਤੀ ਵੀ ਭਾਲਦੇ ਨੇ ਆਪ। ਇਹ ਚਾਹੇ ਤਾਂ ਉੱਧਰ ਉਹਨੂੰ ਮੌਜ ਮਸਤੀ ਮਿਲੇ, ਕੁਰਸੀ ਮਿਲੇ, ਗਨਮੈਨ ਮਿਲਣ, ਤੇ ਚਾਹੇ ਉਹ ਕਾਂਗਰਸ ਚ ਹੋਵੇ, ਇਹ ਇੱਕੋ ਹੀ ਗੱਲ ਹੈ ਮੈਡਮ।
ਹੂੰ ਜੀ। ਹੂੰ
ਮਤਲਬ ਇਸ ਕਰਕੇ ਮੈਂ ਇਸ ਗੱਲ ਨੂੰ ਇਸ ਤਰ੍ਹਾਂ ਲੈਣਾ ਵੀ ਇਹਨਾਂ ਵੱਡੀਆਂ ਪਾਰਟੀਆਂ ਤੋਂ ਬਚਾਉਣ ਵਾਸਤੇ ਲੋਕਾਂ ਨੂੰ ਜਥੇਬੰਦ ਹੋਣਾ ਪਊ। ਇਹਨਾਂ ਨੇ, ਮੈਂ ਤਾਂ ਪਹਿਲਾਂ ਤੋਂ ਕਹਿਣਾ ਵੀ ਉੱਨੀ ਸੌ ਉੱਨੀ ਸੌ ਪਚੱਤਰ ਛਿਹੱਤਰ ਤੋਂ ਪਹਿਲਾਂ ਮੈਡਮ ਇੰਦਰਾ ਗਾਂਧੀ, ਇੰਦਰਾ ਗਾਂਧੀ ਤੋਂ ਇਹੋ ਜਿਹਾ ਕਾਨੂੰਨ ਗਲਤ ਬਣਾਉਣ ਦੀ ਚੱਲੀ ਹੋਈ ਪਰੰਪਰਾ ਜਿਹੜੀ ਮਤਲਬ ਅੱਜ ਤੱਕ ਲਾਗੂ ਹੈ।
ਹੂੰ ਹੂੰ ਜੀ।
ਮਤਲਬ ਇਹ ਪਰੰਪਰਾ ਨੂੰ ਤੋੜਨ ਵਾਸਤੇ ਲੋਕਾਂ ਨੂੰ ਜਥੇਬੰਦ ਹੋਣਾ ਪਊਗਾ।
ਹੂੰ ਬਿਲਕੁਲ।
ਮਤਲਬ ਤੇ ਜਿਹੜੇ ਚੁਣਨ ਵਾਲੇ ਬੰਦੇ, ਜਿਹੜੇ ਆਪਾਂ ਪਾਰਲੀਮੈਂਟ ਦੇ ਬੰਦੇ ਚੁਣ ਕੇ ਭੇਜਦੇ ਹਾਂ, ਮਤਲਬ ਮੈਡਮ ਉੱਨੀ ਸੌ ਇਕਹੱਤਰ ਦੇ ਵਿੱਚ ਤੇਜਾ ਸਿੰਘ ਸੁਤੰਤਰ ਸਾਹਿਬ ਸੰਗਰੂਰ ਤੋਂ ਚੁਣ ਕੇ ਗਏ ਸੀਗੇ ਇਕਹੱਤਰ ਬਹੱਤਰ ਚ।
ਹੂੰ ਹੂੰ ਜੀ। ਹੂੰ
ਤਿਹੱਤਰ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ, ਪਾਰਲੀਮੈਂਟ ਹਾਊਸ ਦੇ ਵਿੱਚ ਹੀ ਹੋਈ। ਮਤਲਬ ਉਹਨਾਂ ਦੇ ਮਤਲਬ ਬਾਂਹ ਦੇ ਵਿੱਚ ਬੈਗ ਪਾਇਆ ਹੋਇਆ ਸੀ, ਝੋਲਾ ਆਪਣਾ, ਜਿਹਨੂੰ ਆਪਾਂ ਝੋਲੇ ਦੇ ਵਿੱਚ ਮੈਡਮ ਅੱਖਾਂ ਭਰਦੀਆਂ ਨੇ, ਦੋ ਰੋਟੀਆਂ ਤੇ ਦੋ ਮਿਰਚਾਂ।
ਹੂੰ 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 ਜੀ।
ਜਦੋਂ ਉਹਨਾਂ ਦੀ ਡੈਥ ਹੋ ਗਈ, ਝੋਲਾ ਦੇਖਿਆ, ਦੋ ਰੋਟੀਆਂ ਤੇ ਦੋ ਮਿਰਚਾਂ।
ਹੂੰ
ਇਹ ਕਰਦੇ ਨੇ ਮੌਜ ਮਸਤੀਆਂ। ਆਪਾਂ ਨੂੰ ਉਹੇ ਜਿਹੇ ਲੀਡਰਾਂ ਦੀ ਲੋੜ ਹੈ।
ਹੂੰ
ਉਹ ਵੀ ਦੋ ਮਿਰਚਾਂ ਤੇ ਦੋ ਰੋਟੀਆਂ ਕਹਿੰਦੇ ਤਾਂ ਸੀ ਵੀ ਕੀ ਹੈ, ਕੋਈ ਨਾਲ ਵਾਲਾ ਬੰਦੇ ਨੂੰ ਭੁੱਖ ਲੱਗੀ ਹੋਵੇ, ਮੈਂ ਉਹਨੂੰ ਇੱਕ ਮਿਰਚ ਤੇ ਇੱਕ ਰੋਟੀ ਉਸ ਨੂੰ ਦੇ ਦੂੰਗਾ।
ਜੀ ਬਿਲਕੁਲ।
ਮਤਲਬ ਮੈਡਮ ਮੈਂ ਕਹਿਣਾ ਆਪਾਂ ਚਾਹੁੰਦੇ ਆ ਵੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਆਪਾਂ ਚੁਣ ਕੇ ਭੇਜੀਏ, ਨਾ ਕਿ ਮੌਜ ਮਸਤੀਆਂ ਤੇ ਅਯਾਸ਼ੀਆਂ ਤੇ ਹੋਰ ਮਤਲਬ ਗਲਤ ਜਿਹੜੀਆਂ ਗਲਤ ਪਰੰਪਰਾਵਾਂ ਤੋਰੀਆਂ ਹੋਈਆਂ ਨੇ ਨੇ ਇਹ ਚਾਹੇ ਉਹ ਕਾਂਗਰਸ ਦੇ ਵੱਡੇ ਲੀਡਰ ਨੇ, ਚਾਹੇ ਉਹ ਬੀਜੇਪੀ ਦੇ ਲੀਡਰ ਨੇ, ਇਹ ਸਾਰੇ ਇੱਕ ਲੈਵਲ ਦੇ ਬੰਦੇ ਨੇ।
ਹੂੰ ਹੂੰ ਹੂੰ
ਇਹਨਾਂ ਤੋਂ ਬਚਾਉਣ ਵਾਸਤੇ ਆਪਾਂ ਨੂੰ ਮਤਲਬ ਸੰਘਰਸ਼ ਕਰਨਾ ਚਾਹੀਦਾ।
ਹੂੰ ਜੀ ਬਿਲਕੁਲ ਬਿਲਕੁਲ। ਇੱਥੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਰਾਜਿੰਦਰ ਜੀ, ਤੁਹਾਡੀ ਜਿਹੜੀ ਇਹ ਜਾਣਕਾਰੀ ਹੈ ਲੋਕਾਂ ਤੱਕ ਇੱਥੇ ਲਾਈਵ ਪ੍ਰੋਗਰਾਮ ਦੇ ਜ਼ਰੀਏ ਪਹੁੰਚ ਵੀ ਰਹੀ ਹੈ।
ਹਾਂਜੀ,
ਹਾਂਜੀ, ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਠੀਕ ਹੈ ਜੀ, thank you.
ਹਾਂਜੀ, ਇੱਥੇ ਸ਼ਰਮਾ ਜੀ ਦੇਖੋ ਰਾਜਿੰਦਰ ਜੀ ਨੇ ਬਹੁਤ ਜਿਹੜੀ ਚੰਗੀ ਗੱਲ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਹੈਲੋ, ਸ਼ਾਇਦ ਜਿਹੜੀ ਕਾਲ ਹੈ ਉਹ ਡਿਸਕਨੈਕਟ ਹੋ ਚੁੱਕੀ ਹੈ ਤੇ ਆਪਾਂ ਫਿਰ ਉਹਨਾਂ ਦੇ ਨਾਲ ਜੁੜਨ ਦੀ ਇੱਥੇ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਦੇਖੋ ਜਿਹੜਾ ਇਹ ਵਿਸ਼ਾ ਅੱਜ ਦਾ ਲੈ ਕੇ ਆਏ ਸੀ ਕਿ ਪੰਜਾਬ ਦੇ ਵਿੱਚ ਲੀਡਰਾਂ ਦਾ ਜਿਹੜਾ ਵਿਰੋਧ ਹੈ ਉਹ ਭਖ ਰਿਹਾ, ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਸ ਦੇ ਬਹੁਤ ਅਲੱਗ-ਅਲੱਗ ਜਿਹੜੇ ਕਾਰਨ ਨੇ ਨਿਕਲ ਕੇ ਸਾਹਮਣੇ ਆਏ ਨੇ। ਕਾਰਨ ਸਭ ਨੂੰ ਪਤਾ ਹੀ ਹੈ ਕਿ ਦੇਖੋ ਬੀਜੇਪੀ ਦਾ ਤਾਂ ਲਗਾਤਾਰ ਵਿਰੋਧ ਹੋ ਹੀ ਰਿਹਾ, ਕਿਤੇ ਨਾ ਕਿਤੇ ਕਿਸਾਨ ਇਹਨਾਂ ਦਾ ਵਿਰੋਧ ਕਰ ਰਹੇ ਨੇ, ਪਰ ਲੋਕਾਂ ਨੂੰ ਵੀ ਇੱਥੇ ਬਹੁਤ ਸੂਝ-ਬੂਝ ਦੀ ਜ਼ਰੂਰਤ ਹੈ ਕਿਸ ਤਰ੍ਹਾਂ ਆਪਾਂ ਚੰਗੇ ਲੀਡਰ ਨੂੰ ਚੁਣ ਕੇ ਅੱਗੇ ਲੈ ਜਾ ਸਕਦੇ ਹਾਂ। ਤਾਂ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ? ਸਾਨੂੰ ਜਿਹੜੀ ਆਪਣੀ ਰਾਏ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਅਸੀਂ ਵੀ ਇਸੇ ਤਰ੍ਹਾਂ ਤੁਹਾਡੇ ਲਈ ਦੇਸ਼, ਦੁਨੀਆ ਤੇ ਪੰਜਾਬ ਦੇ ਜਿਹੜੇ ਵਿਸ਼ੇ ਨੇ, ਚੰਗੇ ਵਿਸ਼ੇ, ਉਹ ਤੁਹਾਡੇ ਸਾਹਮਣੇ ਇਦਾਂ ਹੀ ਲੈ ਕੇ ਆਉਂਦੇ ਰਵਾਂਗੇ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।